ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਕੈਨੇਡਾ ਤੋਂ ਦੀਦੀ ਦਾ ਆਰਡਰ ਸੀਗਾ, ਉਹਨਾਂ ਨੇ ਮਦਰ ਡਾਟਰ ਦੇ ਸੂਟ ਆਰਡਰ ਕੀਤੇ ਸੀਗੇ ਆਪਣੇ ਲਈ। ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ, ਸਾਰੇ ਸੂਟ ਦਿਖਾ ਰਹੇ ਹਾਂ ਤੁਹਾਨੂੰ ਅੱਜ। ਚਨੂਨ ਦੇ, ਇਹ ਚਨੂਨ ਸਟੱਫ ਤੇ ਆਪਾਂ ਨੇ ਰੈਡੀ ਕੀਤਾ, ਚਨੂਨ ਪ੍ਰਿੰਟ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਤੇ ਆਪਾਂ ਨੇ ਸਟਿਚਿੰਗ ਪੋਟਲੀ ਬਟਨ ਤੇ ਪਾਈਪਿੰਗ ਲਗਾ ਕੇ ਕੀਤੀ ਆ। ਸਲਵਾਰ ਇਹਦੀ ਆਪਾਂ ਨੇ ਆਰੀ ਵਰਕ ਨਾਲ ਕੀਤੀ ਆ ਰੈਡੀ। ਬਹੁਤ ਸੋਹਣਾ ਡਿਜ਼ਾਈਨ ਹੈ, ਬਰੀਕ ਟਾਂਕੇ ਦਾ ਕੰਮ ਕੀਤਾ ਹੋਇਆ ਆਪਾਂ ਨੇ, ਸਿੰਗਲ ਟਾਂਕੇ ਦਾ। ਦੁਪੱਟਾ ਹੈਗਾ ਮਸਲੀਨ ਦਾ, ਟਾਈ ਡਾਈ ਦੁਪੱਟਾ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਨੂੰ ਤੁਸੀਂ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਉੱਪਰ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੋਇਆ, WhatsApp message ਕਰਕੇ ਪ੍ਰਾਈਸ ਪੁੱਛ ਸਕਦੇ ਹੋ ਤੇ ਸੂਟ ਆਰਡਰ ਕਰ ਸਕਦੇ ਹੋ। ਇਹ ਆਪਾਂ ਨੇ ਲੇਸ ਲਗਾ ਕੇ ਇਹਦੀ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੈ। ਇਹ ਸੂਟ ਉਹਨਾਂ ਨੇ ਸੇਮ ਰੈਡੀ ਕਰਵਾਏ ਨੇ। ਇਹ ਬਾਂਦਨੀ ਪ੍ਰਿੰਟ ਹੈ ਔਰਗੈਂਜ਼ਾ ਦਾ, ਆਰੀ ਵਰਕ ਹੋਇਆ ਇਹਦੇ ਤੇ। ਇਹ ਉਹਨਾਂ ਨੇ ਸੇਮ ਸੂਟ ਰੈਡੀ ਕਰਵਾਏ ਨੇ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਤੇ ਆਪਾਂ ਨੇ ਆਰੀ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੈ ਚਿੜੀਆਂ ਵਾਲਾ। ਪੋਟਲੀ ਬਟਨ ਲਗਾ ਕੇ, ਪਾਈਪਿੰਗ ਲਗਾ ਕੇ ਇਹਦੀ ਸਟਿਚਿੰਗ ਕੀਤੀ ਆਪਾਂ ਨੇ। ਇਹਦੇ ਨਾਲ ਦੁਪੱਟਾ ਔਰਗੈਂਜ਼ ਟੈਬੀ ਸਿਲਕ ਦਾ, ਸੌਰੀ, ਟੈਬੀ ਸਿਲਕ ਦਾ ਦੁਪੱਟਾ ਰੈਡੀ ਕੀਤਾ। ਸੈਂਟਰ 'ਚ ਆਪਾਂ ਵਰਕ ਕੀਤਾ ਦੁਪੱਟੇ ਦੇ ਤੇ ਪੱਲਿਆਂ ਤੇ ਬਾਰਡਰਾਂ ਤੇ ਵਰਕ ਹੋਇਆ। ਇਹ ਪੱਲੇ ਵਾਲੀ ਸਾਈਡ ਹੈ, ਇਹਦਾ ਸੈਂਟਰ ਆ ਗਿਆ, ਹੋਰ ਸਾਈਡ ਆਪਾਂ ਨੇ ਲੇਸ ਲਗਾਈ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੀ ਸਲਵਾਰ ਅਤੇ ਆਪਾਂ ਨੇ ਪੌਂਚਿਆਂ ਦੇ ਉੱਤੇ ਵਰਕ ਕੀਤਾ, ਬਹੁਤ ਹੈਵੀ ਸਲਵਾਰ ਬਣੀ ਆ। ਬਹੁਤ ਸੋਹਣਾ ਸੂਟ ਰੈਡੀ ਕੀ ਹੋਇਆ ਬਲੈਕ ਕਲਰ ਦਾ। ਇਹ print ਸੂਟ ਆਪਾਂ ਨੇ ਸ਼ਿਮਰ ਸਟੱਫ ਦੇ ਉੱਤੇ, ਸ਼ਿਮਰ ਕਾਟਨ ਸਟੱਫ ਹੈ ਇਹਦਾ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਨੈਕ ਬਣਿਆ ਇਹਦਾ, ਸਲੀਵਸ ਇਹਦੀਆਂ ਆਪਾਂ ਨੇ ਪੈਚ ਨਾਲ ਰੈਡੀ ਕੀਤੀਆਂ ਨੇ, ਆਰੀ ਦਾ ਕੰਮ ਹੋਇਆ ਤੇ ਪੈਚ ਲਗਾਇਆ, ਮੂਹਰੇ ਕਟਾਂ ਬਣਿਆ। ਇਹਦੀ ਸਲਵਾਰ ਤੇ ਵੀ ਪੈਚ ਲੱਗਿਆ ਸੇਮ। ਦੁਪੱਟਾ ਇਹਦਾ ਟਾਈ ਡਾਈ ਹੋਇਆ, ਟੈਬੀ ਸਿਲਕ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ।
ਸਾਡਾ ਸਾਰਾ ਕੰਮ ਬੁਟੀਕ ਤੇ ਹੀ ਹੁੰਦਾ, ਅਸੀਂ ਬਾਹਰੋਂ ਕੰਮ ਨਹੀਂ ਕਰਾਉਂਦੇ, ਪੀਸ ਰੇਟ ਤੇ ਨਹੀਂ ਕੰਮ ਕਰਾਉਂਦੇ। ਬਹੁਤ ਸੋਹਣੀ ਸਟਿਚਿੰਗ ਹੁੰਦੀ ਹੈ, ਬਹੁਤ ਸੋਹਣੇ ਵਰਕ ਹੁੰਦੇ ਆ। ਇਹ ਸੂਟ ਆਪਾਂ ਨੇ ਹੈਂਡ ਵਰਕ 'ਚ ਉਹਨਾਂ ਦੀ ਬੇਟੀ ਲਈ ਰੈਡੀ ਕੀਤਾ ਸੀ। ਪਹਿਲਾਂ ਉਹਨਾਂ ਦੇ ਉਹਨਾਂ ਨੇ ਆਪਣੇ ਲਈ ਕਰਵਾਇਆ ਸੀ ਸੇਮ ਸੂਟ, ਹੁਣ ਉਹਨਾਂ ਨੇ ਆਪਣੀ ਬੇਟੀ ਲਈ ਕਰਵਾਇਆ। ਬਹੁਤ ਸੋਹਣਾ ਸੂਟ ਹੈ ਸ਼ਿਮਰ ਸਟੱਫ ਦੇ ਉੱਪਰ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਆਰੀ ਦਾ ਤੇ ਹੈਂਡ ਦਾ ਕੰਮ ਹੋਇਆ ਇਹਦੇ ਤੇ। ਬਹੁਤ ਸੋਹਣਾ ਇਹਦਾ ਦੁਪੱਟਾ ਰੈਡੀ ਹੋਇਆ। ਦੁਪੱਟੇ ਤੇ ਆਪਾਂ ਨੇ ਪੇਸਟਿੰਗ ਕੀਤੀ ਹੈ, ਲੇਸ ਲਗਾਈ ਆ। ਇਹਦਾ ਡਾਰਕ ਕਲਰ ਦੀ ਆਪਾਂ ਨੇ ਪੇਸਟਿੰਗ ਕੀਤੀ ਹੈ, ਇਹਦੇ ਤੇ ਲੇਸ ਲੱਗੀ ਹੈ ਫੋਰ ਸਾਈਡ। ਬਹੁਤ ਸੋਹਣਾ ਸ਼ਿਮਰ ਦਾ ਦੁਪੱਟਾ ਹੈ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸਾਡੇ ਕਿਸੇ ਵੀ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਆਪਣਾ ਬਲੈਕ ਸ਼ਿਮਰ ਦਾ ਪ੍ਰਿੰਟ ਹੈ। ਇਹਦੇ ਤੇ ਆਪਾਂ ਨੇ ਨੈਕ ਤੇ ਵਰਕ ਕੀਤਾ, ਆਰੀ ਦਾ ਕੰਮ ਹੋਇਆ, ਸਿੰਗਲ ਟਾਂਕੇ ਦਾ ਕੰਮ ਹੈ, ਸਲੀਵਸ ਤੇ ਬਾਰਡਰ ਬਣਿਆ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦੇ ਨਾਲ ਇਹਨਾਂ ਦੀ ਇਹ ਮਦਰ ਡਾਟਰ ਦੇ ਸੇਮ ਸੂਟ ਨੇ। ਤੁਸੀਂ ਵੀ ਇਦਾਂ ਦੇ ਸੇਮ ਸੇਮ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਹੈਂਡ ਵਰਕ 'ਚ ਵੀ ਕਰਵਾ ਸਕਦੇ ਹੋ, ਪ੍ਰਿੰਟ ਵੀ ਕਰਵਾ ਸਕਦੇ ਹੋ। ਇਹ ਇਹਨਾਂ ਇਹਦੇ ਨਾਲ ਸਲਵਾਰ ਬਣੀ ਆ, ਸਟ੍ਰੇਟ ਸਲਵਾਰ, ਆਪਾਂ ਨੇ ਪੌਂਚਿਆਂ ਤੇ ਵਰਕ ਦਿੱਤਾ ਇਹਦੇ ਤੇ। ਦੁਪੱਟਾ ਇਹਦੇ ਨਾਲ ਆਪਾਂ ਨੇ ਟਾਈ ਡਾਈ ਦਾ ਕੀਤਾ ਸ਼ਿਮਰ ਦਾ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਆਪਣਾ ਇਦਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ, ਬਣਾਉਣ ਲਈ ਆਪਣਾ YouTube channel subscribe ਕਰੋ, ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਆਪਣੇ ਇੰਸਟਾ ਤੇ ਤਾਂ ਬਹੁਤ ਕਸਟਮਰ ਜੁੜੇ ਆ, ਤੁਸੀਂ ਵੱਧ ਤੋਂ ਵੱਧ ਇਹ ਚੈਨਲ ਨੂੰ, YouTube channel ਨੂੰ ਵੀ ਸ਼ੇਅਰ ਕਰਿਆ ਕਰੋ। ਇਹ ਆਪਣਾ ਵਾਈਟ ਸੂਟ ਬਣਿਆ, ਮੋਰਾਂ ਵਾਲਾ ਡਿਜ਼ਾਈਨ। ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਦਬਕੇ ਦਾ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਕੰਮ ਹੋਇਆ ਇਹਦੇ ਤੇ। ਸਟਿਚਿੰਗ ਆਪਾਂ ਨੇ ਬਲੂ ਕਲਰ ਦੀ ਪੇਸਟਿੰਗ ਲਗਾ ਕੇ ਕੀਤੀ ਹੈ। ਬਹੁਤ ਸੋਹਣਾ ਸੂਟ ਹੈ। ਇਹਦੇ ਤੇ ਆਪਾਂ ਨੇ ਪੋਟਲੀ ਬਟਨ ਦਿੱਤੇ ਹੈ। ਸਟੱਫ ਇਹਦਾ ਸਿਲਕ ਹੈ, ਸੈਲਫ ਸਿਲਕ ਸਟੱਫ ਹੈ ਇਹਦਾ। ਬਹੁਤ ਸੋਹਣਾ ਸਟੱਫ ਹੈ ਪਿਓਰ ਦਾ। ਸਲਵਾਰ ਤੇ ਇਹਦੇ ਤੇ ਪੌਂਚਿਆਂ ਦੇ ਉੱਤੇ ਮੋਰ ਬਣਿਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਨੇ ਬਲੂ ਕਲਰ ਦਾ ਦੁਪੱਟਾ ਲਗਾਇਆ। ਦੁਪੱਟੇ ਦੇ ਉੱਤੇ ਆਪਾਂ ਨੇ ਸੂਟ ਨਾਲ ਦੀ ਪੇਸਟਿੰਗ ਦਿੱਤੀ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਪ੍ਰਾਈਸ ਸਾਡੇ ਰੀਜ਼ਨੇਬਲ ਹੁੰਦੇ ਨੇ, ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗੇ।
ਬੈਕ ਤੇ ਆਪਾਂ ਨੇ ਜਿੱਪ ਲਾਈ ਆ। ਜਿੱਪ ਆਪਾਂ ਹਰ ਇੱਕ ਸੂਟ ਤੇ ਲਗਾਉਂਦੇ ਆ। ਜਿੱਪ ਦੇਖੋ, ਇੰਨੇ ਵਧੀਆ ਤਰੀਕੇ ਨਾਲ ਲਗਾਈ ਆ, ਪਤਾ ਨਹੀਂ ਚੱਲ ਰਿਹਾ ਵੀ ਜਿੱਪ ਲੱਗੀ ਆ। ਬਹੁਤ ਸੋਹਣੀ ਸਟਿਚਿੰਗ ਹੋਈ ਆ, ਟਾਪਟਾ ਲਾਈਨਿੰਗ ਲਗਾਉਂਦੇ ਆ। ਇਹ ਆਪਣਾ print suit ਹੈ ਕਾਟਨ ਦਾ। ਇਹਦੇ ਤੇ ਆਪਾਂ ਨੇ ਕਾਟਨ ਦੀ ਲਾਈਨਿੰਗ ਲਗਾਈ ਹੈ, ਬਹੁਤ ਸੋਹਣੀ ਸਟਿਚਿੰਗ ਹੋਈ ਹੈ ਇਹਦੀ। ਨੈਕ ਬਣਿਆ ਇਹਦਾ, ਲੇਸ ਲਗਾ ਕੇ ਡਿਜ਼ਾਈਨ ਕੀਤਾ। ਸਲੀਵਸ ਨੇ ਇਹਦੇ, ਆਪਾਂ ਨੇ ਚਾਕਾਂ ਤੇ ਲੇਸ ਲਗਾਈ ਆ। ਇਹਦੇ ਨਾਲ ਸਲਵਾਰ ਰੈਡੀ ਹੋਈ ਹੈ, ਸਟ੍ਰੇਟ ਸਲਵਾਰ ਹੈ। ਕੋਟਾ ਡੋਰੀ ਦਾ ਆਪਾਂ ਨੇ ਦੁਪੱਟਾ ਰੈਡੀ ਕੀਤਾ, ਟਾਈ ਡਾਈ ਦੁਪੱਟੇ ਆ। ਬਹੁਤ ਸੋਹਣਾ ਦੁਪੱਟਾ, ਦੁਪੱਟੇ ਤੇ ਫੋਰ ਸਾਈਡ ਲੇਸ ਲੱਗੀ ਆ। ਇਦਾਂ ਦੇ ਸੋਹਣੇ ਸੋਹਣੇ ਸੂਟ ਆਰਡਰਸ ਕਰਨ ਲਈ ਉੱਪਰ ਆਪਣਾ ਨੰਬਰ ਦਿੱਤਾ ਹੋਇਆ, ਸਾਨੂੰ ਕਿਸੇ ਵੀ ਟਾਈਮ ਤੁਸੀਂ ਆਰਡਰ ਪਲੇਸ ਕਰ ਸਕਦੇ।